ਮਿੰਟੂ ਜੀ, ਜਦੋਂ ਕਰਨਲ ਸਾਹਿਬ ਵਾਲਾ ਮਸਲਾ ਸਾਹਮਣੇ ਆਇਆ ਸੀ ਨਾ, ਕਰਨਲ ਕੁੱਟਮਾਰ ਮਾਮਲੇ ਵਾਲਾ, ਤੇ ਉਹਦੇ ਵਿੱਚ ਇੱਕ ਰੌਲਾ ਪੈ ਰਿਹਾ ਸੀਗਾ ਕਿ ਇਸ ਮਸਲੇ ਦੀ ਜਾਂਚ ਜਿਹੜੀ ਕਿਸੇ ਕੇਂਦਰੀ ਏਜੰਸੀ ਤੋਂ ਹੋਵੇ। ਤਾਂ ਉਸ ਦਿਨ ਮੈਨੂੰ ਚੇਤੇ ਹੈ ਤੁਸੀਂ ਕਿਹਾ ਸੀ ਕਿ ਜੇ ਇਹ ਜਾਂਚ ਕੇਂਦਰੀ ਏਜੰਸੀ ਕੋਲੇ ਚਲੀ ਗਈ ਤਾਂ ਇੱਕ ਮਸਲਾ ਹੋਰ ਵੀ ਵਿੱਚ ਖੁੱਲ੍ਹ ਸਕਦਾ ਐਨਕਾਊਂਟਰ ਵਾਲਾ, ਜਸਪ੍ਰੀਤ ਸਿੰਘ ਦੇ ਐਨਕਾਊਂਟਰ ਵਾਲਾ। ਤੇ ਚਲੋ ਉੱਧਰੋਂ ਤਾਂ ਨਹੀਂ, ਪਰ ਹੁਣ ਕਹਿੰਦੇ ਕਿ ਉਹਦੇ ਮਾਪੇ ਹਾਈ ਕੋਰਟ ਦੇ ਵਿੱਚ ਲਾ ਰਹੇ ਨੇ, ਪਟੀਸ਼ਨ ਪਾ ਰਹੇ ਨੇ ਕਿ ਭਾਈ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ, CBI ਦੇ ਕੋਲੇ ਮਸਲਾ ਜਾਣਾ ਚਾਹੀਦਾ। ਸੱਚਮੁੱਚ ਇਹ ਮਸਲਾ ਅੱਗੇ ਜਾ ਸਕਦਾ ਹੈ ਜਾਂ ਫਿਰ ਇਹਨੂੰ ਖੁੱਲ੍ਹਣ 'ਤੇ ਬਹੁਤ ਕੁਝ ਹੋਰ ਵੀ ਨਿਕਲ ਸਕਦਾ ਅੱਗੇ?
ਦੇਖੋ, ਕਈ ਚੀਜ਼ਾਂ ਨੇ ਇੱਕੋ ਮਾਮਲੇ ਦੇ ਵਿੱਚ।
ਹੂੰ।
ਸਾਡੇ ਇੱਕ ਪੱਤਰਕਾਰ ਨੇ, ਰਿਟਾਇਰਡ ਫੌਜੀ ਨੇ, ਜਨਵਾ ਸਾਹਿਬ, ਉਹਨਾਂ ਨੇ ਪਿਛਲੇ ਦਿਨੀ ਬੜੀ ਇੱਕ ਠੋਕਵੀਂ ਪੋਸਟ ਪਾਈ ਸੀਗੀ ਇਹਨਾਂ ਹੀ ਇੰਸਪੈਕਟਰਾਂ ਚੋਂ ਇੱਕ ਇੰਸਪੈਕਟਰ ਨੂੰ ਲੈ ਕੇ ਕਿ ਕਿਸ ਤਰ੍ਹਾਂ ਉਹ ਯੂਨੀਵਰਸਿਟੀ 'ਚ ਲਾਰੈਂਸ ਹੋਰਾਂ ਦੇ ਨਾਲ ਸੀ, ਫਿਰ ਇੱਕ ਮੁਕੱਦਮਾ ਬਣਦਾ, ਫਿਰ ਉਸ ਮੁਕੱਦਮੇ ਚੋਂ ਨਿਕਲ ਕੇ ਇੱਕ ਮੁਕੱਦਮਾ ਬਰਨਾਲੇ ਬਣਦਾ, ਨਾਮ ਥੋੜੇ ਥੋੜੇ ਵੱਖ ਨੇ, ਫਿਰ ਉਹ ਭਰਤੀ ਹੁੰਦਾ, ਨਾਮ ਦਾ ਫੇਰ ਫਰਕ ਆ।
ਜੀ। ਹੂੰ। ਜੀ। ਹੂੰ।
ਜਾਂਚ ਕਰਵਾਓ ਕਿ ਉਕਤ ਵਿਅਕਤੀ ਇੱਕੋ ਤੇ ਨਹੀਂ।
ਹੂੰ।
ਤੇ ਉਹਦੀ ਮਨਦੀਪ ਸਿੱਧੂ ਜਿਹੜੇ ਰਿਟਾਇਰ ਹੋਏ, ਕਾਫੀ ਟਰੋਲ ਹੋ ਰਹੇ ਆ ਮੇਰੇ ਖਿਆਲ ਦੇ ਨਾਲ।
ਜੀ ਜੀ।
ਉਦੋਂ ਕਹਿੰਦੇ ਨਾ ਅਸੀਂ ਕਿਹੜਾ ਰਿਟਾਇਰ ਹੋ ਗਏ ਆ, ਤੇ ਲੋਕੀ ਕਹਿੰਦੇ ਲਓ ਆ ਗਿਆ ਦਿਨ, ਆ ਗਿਆ ਜੀ ਦਿਨ, ਹੋ ਗਏ ਰਿਟਾਇਰ ਤੁਸੀਂ।
ਰਿਟਾਇਰ ਹੋ ਗਏ ਹੁਣ ਤੁਸੀਂ। ਹੂੰ।
ਤੋ ਖੈਰ, ਕਾਹਦਾ ਮਾਣ, ਪਾਣੀ ਦਿਆ ਬੁਲਬੁਲਿਆ, ਕੀ ਕੀ ਬੁਨਿਆਦਾਂ ਤੇਰੀਆਂ, ਕੀ ਮਨਿਆਦਾਂ, ਮਨਿਆਦ ਕੀ ਮਨਿਆਦ।
ਜੀ। ਹੂੰ।
ਤਾਂ ਇਦਾਂ ਹੀ ਹੁੰਦਾ ਕਿ ਅਫਸਰ ਦੀ ਕਿਹੜੀ ਮਨਿਆਦ ਹੁੰਦੀ ਹੈ ਸਰ? ਆ ਇੰਸਪੈਕਟਰਾਂ ਨੇ ਕਦੇ ਸੋਚਿਆ ਸੀਗਾ ਕਿ ਜ਼ਿੰਦਗੀ 'ਚ ਐਸਾ ਮਰਹਲਾ ਆਊਗਾ?
ਜੀ। ਹੂੰ।
ਤਾਂ ਕਹਿਣ ਦਾ ਮਤਲਬ ਕਿ ਉਹ ਜਿਹਦਾ ਜ਼ਿਕਰ ਕਰ ਰਹੇ ਨੇ, ਜਿਹਦੇ ਵੱਲ ਇਸ਼ਾਰਾ ਕਰ ਰਹੇ ਨੇ, ਉਹ ਵੀ ਇੰਸਪੈਕਟਰ ਸ਼ਾਇਦ ਇਹਨਾਂ ਚੋਂ ਇੱਕ ਆ।
ਹੂੰ।
ਇੰਸਪੈਕਟਰ ਤਗੜੇ ਨੇ ਇਹਨਾਂ ਚੋਂ, ਤਾਂ ਉਹਨਾਂ ਚੋਂ ਹੀ ਇੱਕ ਰੌਣੀ ਸਿੰਘ, ਮੁੰਡਾ ਜਿਹਾ ਹੀ ਆ, ਕੈਰੀਅਰ ਸਾਰਾ ਪਿਆ ਜੀ।
ਜੀ। ਹੂੰ ਹੂੰ। ਬਿਲਕੁਲ।
ਰੌਣੀ ਸਿੰਘ ਦੀ ਤੇ ਜ਼ਮਾਨਤ ਖਾਰਜ ਹੋ ਗਈ ਨੇ ਇੱਥੋਂ, ਹੇਠਲੀ ਅਦਾਲਤ 'ਚ ਹੋ ਗਈ, ਫਿਰ ਉਹ ਹਾਈ ਕੋਰਟ ਗਿਆ।
ਹੂੰ ਹੂੰ। ਅਗਾਊਂ ਜ਼ਮਾਨਤ ਜਿਹੜੀ। ਜੀ।
ਠੀਕ ਹੈ ਜੀ, ਪਹਿਲਾਂ ਹਾਈ ਕੋਰਟ ਗਿਆ ਤਾਂ ਹੇਠਾਂ ਭੇਜਿਆ ਗਿਆ, ਇੱਥੋਂ ਖਾਰਜ ਹੋ ਗਈ ਤਾਂ ਹੁਣ ਫਿਰ ਹਾਈ ਕੋਰਟ ਜਾਣਾ ਪਿਆ।
ਹੂੰ।
ਵਿੰਗ ਬੁਲਾਵੇਂ ਕਈ ਨੇ। ਹੁਣ ਇਹ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਸਾਹਿਬ, ਇਹ ਜਿਹੜਾ ਸਾਰਾ ਕੁਝ ਚੱਲਦਾ ਪਿਆ, ਤਾਂ ਇਸ ਮਾਮਲੇ ਦੀ ਜਾਂਚ ਪੜਤਾਲ ਵਾਸਤੇ SIT ਨਵੇਂ ਸਿਰੇ ਤੋਂ ਬਣਾ ਦਿੱਤੀ ਹਾਈ ਕੋਰਟ ਦੀ ਨਿਗਰਾਨੀ ਹੇਠ ਚੰਡੀਗੜ੍ਹ ਪੁਲਿਸ ਦੀ।
ਜੀ।
ਇੱਕ ਇਹ ਕਹਿ ਲਓ ਕਿ ਕਿਤੇ ਨਾ ਕਿਤੇ ਝਟਕਾ ਸੀਗਾ, ਤੇ ਦੂਜਾ ਮੈਂ ਤੁਹਾਨੂੰ ਉਦਣ ਵੀ ਕਿਹਾ ਸੀਗਾ ਕਿ ਸੈਂਟਰਲ ਜਾਂਚ ਦੇ ਵਿੱਚ ਗੱਲ ਗਾਂਹ ਜਾ ਸਕਦੀ ਸੀ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਗੱਲ ਦੁਬਾਰਾ ਖੁੱਲ ਨਹੀਂ ਸੀ ਸਕਦੀ।
ਹੂੰ। ਹੂੰ।
ਅਚਨਚੇਤ ਕੀ ਹੁੰਦਾ ਹੈ,
ਜੀ।
ਚਾਣਚੱਕ ਜਸਪ੍ਰੀਤ ਸਿੰਘ ਜਿਹੜਾ ਐਨਕਾਊਂਟਰ 'ਚ ਮਾਰਿਆ ਗਿਆ, ਨਾਭੇ ਦੇ ਲਾਗੇ ਉਹ ਪਿੰਡ ਸੀ ਸ਼ਾਇਦ ਮੰਡੌਰ, ਕਿ ਉੱਥੇ ਉਹ ਮਾਰਿਆ ਗਿਆ, ਉਹਦੀ ਫੈਮਿਲੀ ਸਾਹਮਣੇ ਆ ਗਈ।
ਹੂੰ। ਜੀ।
ਉਹਦੀ ਫੈਮਿਲੀ ਨੇ ਕਿਹਾ ਕਿ ਉਹਨੇ ਗਲਤ ਕੀਤਾ ਕਿਉਂਕਿ ਸਾਡਾ ਤਾਂ ਪਰਿਵਾਰ ਹੀ ਇੱਕ ਸੀ,
ਪਰਿਵਾਰ ਇੱਕ ਸੀ, ਪਹਿਲੇ ਦਿਨ ਤੋਂ ਇਹ ਗੱਲ ਆਪਾਂ ਕਰ ਰਹੇ ਹਾਂ, ਬਹੁਤ ਨਜ਼ਦੀਕੀ ਸੀ।
ਬਈ ਸਾਡਾ ਤਾਂ ਉਹ ਆਪਦਾ ਬੱਚਾ ਸੀ, ਸਾਡਾ ਉਹ ਆਪਦਾ ਬੱਚਾ ਸੀ।
ਜੀ ਜੀ।
ਅੱਛਾ, ਉਸ ਫੈਮਿਲੀ ਨੇ ਜਿਹੜਾ ਖੁਲਾਸਾ ਕੀਤਾ ਇੱਕ ਬੜਾ ਉਹ ਧਿਆਨ ਮੰਗਦਾ ਹੈ।
ਹੂੰ
ਉਹ ਕਹਿੰਦੇ ਆ ਕਿ ਗੱਲ ਜਿਹੜੀ ਆ ਉਹ ਇਹ ਆ ਕਿ ਦੂਜੇ ਕੇ ਤੀਜੇ ਦਿਨ ਇਸ ਐਨਕਾਊਂਟਰ ਤੋਂ ਜਿਹੜਾ ਬੱਚਾ ਚੁੱਕਿਆ ਗਿਆ ਸੀ, ਉਹਦਾ ਦਾਦਾ ਸਾਡੇ ਘਰ ਆਉਂਦਾ ਹੈ।
ਹੂੰ ਹੂੰ
ਤਾਂ ਉਸਨੇ ਆਖਿਆ ਕਿ ਬੱਚੇ ਨੇ ਸਾਨੂੰ ਗੱਲਾਂ ਦੱਸੀਆਂ ਕਿ ਵੀਰੇ ਨੇ ਮੈਨੂੰ ਕੁਝ ਨਹੀਂ ਕਿਹਾ, ਵੀਰੇ ਨੇ ਮੈਨੂੰ ਖਾਣ ਪੀਣ ਲਈ ਦਿੱਤਾ, ਵੀਰੇ ਨੇ ਉਸ ਦਿਨ ਵੀ ਮੈਨੂੰ ਪਾਠ ਕਰਾਇਆ।
ਹੂੰ। ਕਿਆ।
ਇਹ ਚੀਜ਼ਾਂ ਸਭ ਗੈਰ ਸਧਾਰਨ ਨੇ, ਇਹ ਚੀਜ਼ਾਂ ਕਹਿ ਲਓ ਕਿ ਧਿਆਨ ਮੰਗਦੀਆਂ।
ਹੂੰ।
ਮੈਂ ਨਹੀਂ ਕਹਿੰਦਾ ਕਿ ਇਹਨਾਂ ਚੀਜ਼ਾਂ ਤੇ ਕੋਈ ਆਪਾਂ ਪੁਸ਼ਟੀ ਕਰ ਸਕਦੇ ਹਾਂ, ਪਰ ਇਹ ਪਰਿਵਾਰ ਜੋ ਗੱਲਾਂ ਕਹਿ ਰਿਹਾ ਹੈ, ਜਿਨ੍ਹਾਂ ਗੱਲਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਤੇ ਗੱਲਾਂ ਜੇ ਸੱਚੀਆਂ ਨਿਕਲਦੀਆਂ ਨੇ ਤਾਂ ਫਿਰ ਔਖਾ ਹੋ ਜਾਊ।
ਜੀ ਜੀ। ਹੂੰ। ਬਿਲਕੁਲ।
ਦੂਜੀ ਗੱਲ ਉਹ ਕਹਿੰਦੇ ਆ ਕਿ ਜਸਪ੍ਰੀਤ ਦੇ ਇਨਕਾਊਂਟਰ ਤੋਂ ਕੁਝ ਦਿਨਾਂ ਬਾਅਦ
ਹੂੰ।
ਅਸੀਂ ਉਸ ਪਿੰਡ ਦੇ ਵਿੱਚ ਗਏ ਆ। ਦੇਖੋ, ਜੋ ਮਰਜ਼ੀ ਹੋਇਆ ਹੋਵੇ ਨਾ, ਪਿੰਡ ਦੇ ਵਿੱਚ ਗੱਲਾਂ ਦੀ ਜਿਹੜੀ ਵਾਹ ਵਗਦੀ ਹੁੰਦੀ ਹੈ ਨਾ, ਉਹਦੇ ਤੋਂ ਬਹੁਤ ਅੰਦਾਜ਼ੇ ਹੋ ਜਾਂਦੇ ਆ।
ਹੋ ਜਾਂਦੇ ਬਿਲਕੁਲ।
ਸਾਹਮਣੇ ਕੋਈ ਪ੍ਰਤੱਖ ਤੌਰ ਤੇ ਆ ਕੇ ਬੇਸ਼ੱਕ ਗਵਾਹ ਨਾ ਬਣੇ, ਕੋਈ ਗੱਲ ਰਿਕਾਰਡ ਨਾ ਕਰਵਾਏ, ਪਰ ਸਾਡੇ ਵਰਗੇ ਜਦੋਂ ਫੀਲਡ ਕਰਦੇ ਸੀਗੇ, ਐਦਾਂ ਹੀ ਖਬਰਾਂ ਬਣਦੀਆਂ ਹੁੰਦੀਆਂ ਸੀਗੀਆਂ ਜੀ।
ਹੂੰ ਹੂੰ। ਜੀ।
ਆਸਿਓ ਪਾਸਿਓਂ ਦੱਸ ਦਿੰਦੇ ਆ ਬੰਦੇ ਬਹੁਤ ਕੁਝ।
ਹੂੰ।
ਉਹ ਕਹਿੰਦੇ ਕਿ ਜਦੋਂ ਅਸੀਂ ਉਸ ਪਿੰਡ 'ਚ ਗਏ ਆ ਤੇ ਉਸ ਪਿੰਡ ਦੇ ਵਿੱਚੋਂ ਆਸਿਓਂ ਪਾਸਿਓਂ ਜਾ ਕੇ ਪਤਾ ਕੀਤਾ, ਉਹ ਕਹਿੰਦੇ ਕਿ ਇਹਨੇ ਤੇ ਬਾਹਾਂ ਖੜੀਆਂ ਕਰ ਦਿੱਤੀਆਂ ਸੀ, ਇਹ ਬਾਹਾਂ ਖੜੀਆਂ ਕਰਕੇ ਬਾਹਰ ਆ ਗਿਆ ਸੀ ਬੱਚਾ।
ਜੀ। ਹੂੰ।
ਉਹਨਾਂ ਨੇ ਕੁਸ਼ਲ ਮੰਗਲ ਬਰਾਮਦ ਕਰ ਲਿਆ।
ਜੀ।
ਉਸ ਤੋਂ ਬਾਅਦ ਕਹਿੰਦੇ ਕਿ ਸਮਾਧ ਆ ਕੋਈ ਨੇੜੇ ਉੱਥੇ ਉਸ ਥਾਂ ਤੋਂ, ਇਹਨੂੰ ਸਮਾਧ ਵਾਲੀ ਸਾਈਡ ਖੜਿਆ ਗਿਆ, ਲਿਜਾਇਆ ਗਿਆ।
ਹੂੰ। ਜੀ।
ਸਰੈਂਡਰ ਤੇ ਐਨਕਾਊਂਟਰ ਇਹਨਾਂ ਦੋਨਾਂ ਦੇ ਦਰਮਿਆਨ ਕਹਿੰਦੇ ਕਿ 20 ਮਿੰਟ ਦਾ ਸਮਾਂ ਰਿਹਾ ਹੋਵੇਗਾ, ਮਤਲਬ ਕਿ 20 ਮਿੰਟ ਜਿਉਂਦਾ ਰਿਹਾ
ਹੂੰ। ਮਤਲਬ ਬੱਚਾ ਤੇ ਪਹਿਲਾਂ ਹੀ ਬਰਾਮਦ ਕਰ ਲਿਆ ਸੀ ਰਾਮ।
ਬੱਚਾ, ਤਾਂ ਉਹਨਾਂ ਨੇ ਆਪਣੀ ਕਸਟਡੀ 'ਚ ਲੈ ਲਿਆ।
ਹੂੰ
ਜਸਪ੍ਰੀਤ ਬਾਰੇ ਉਹਦੇ ਮਾਪਿਆਂ ਦਾ ਦਾਅਵਾ ਹੈ ਕਿ ਉਸ ਨੂੰ ਇਹਨਾਂ ਨੇ ਮੌਕੇ ਤੇ ਕੋਈ ਕੁਝ ਨਹੀਂ ਕਿਹਾ, ਉਹ ਹੱਥ ਖੜੇ ਕਰਕੇ ਆਇਆ। ਉਸ ਤੋਂ ਬਾਅਦ ਉਸ ਨੂੰ ਇੱਕ ਕੋਈ ਲਾਗੇ ਸਮਾਧ ਸੀ, ਉਹਦੇ ਪਰਲੇ ਪਾਸੇ ਲਿਜਾਂਦਾ ਜਾਂਦਾ ਹੈ ਤੇ ਉਹ ਤੋਂ ਮਤਲਬ ਕਿ ਸਾਰੇ ਇਸ ਘਟਨਾਕ੍ਰਮ ਨੂੰ ਜਦੋਂ 20 ਮਿੰਟ ਹੋ ਜਾਂਦੇ, ਉਸ ਤੋਂ ਬਾਅਦ ਫਾਇਰਿੰਗ ਦੀ ਆਵਾਜ਼ ਆਉਂਦੀ ਹੈ ਤੇ ਉਹਦੇ 5 ਗੋਲੀਆਂ ਲੱਗੀਆਂ ਨੇ ਤੇ ਗੋਲੀਆਂ ਜਿਹੜੀਆਂ ਪੋਸਟਮਾਰਟਮ ਦੀ ਰਿਪੋਰਟ ਦੇ ਮੁਤਾਬਕ ਵੀ ਇਹ ਇਸ਼ਾਰਾ ਕਰਦੀਆਂ ਨੇ ਬਹੁਤ ਲਾਗਿਓਂ ਫਾਇਰਿੰਗ ਹੋਈ ਆ।
ਹੂੰ।
ਤੇ ਉਹ ਕਹਿੰਦੇ ਆ ਕਿ ਦੇਖੋ ਅਸੀਂ ਹੁਣ ਠੀਕ ਹੈ, ਸਾਡੇ ਬੱਚੇ ਨੇ ਜੇ ਗਲਤ ਕੀਤਾ ਸੀ ਤਾਂ ਭਾਈ ਉਹਨੂੰ ਕਾਨੂੰਨ ਸਜ਼ਾ ਦੇ ਦਿੰਦਾ, ਸਾਨੂੰ ਰਤਾ ਜਿੰਨਾ ਵੀ ਗਿਲਾ ਨਹੀਂ ਸੀ, ਪਰ ਆ ਜਿਹੜਾ ਕਲੰਕ ਲੱਗ ਗਿਆ
ਜੀ। ਹੂੰ। ਬਿਲਕੁਲ।
ਤੇ ਇਸ ਤੋਂ ਬਾਅਦ ਜੋ ਇਹ ਐਨਕਾਊਂਟਰ ਆ, ਸਾਡੇ ਕੋਲ ਕੁਛ ਨਹੀਂ ਸੀ, ਇੱਕੋ ਬੱਚਾ ਸੀ, ਅਸੀਂ ਉਹਦੇ ਲਈ ਲੜਨਾ ਹੈ, ਮਾਂ ਪਿਓ ਦਾ ਇਹ ਕਹਿਣਾ ਹੈ।
ਹੂੰ
ਹਾਲਾਂਕਿ ਉਹਨਾਂ ਕੋਲ ਕੁਝ ਚੀਜ਼ਾਂ ਦੇ ਜਵਾਬ ਹੈ ਨਹੀਂ, ਜਿਵੇਂ ਮੈਂ ਤੁਹਾਨੂੰ ਡੇ 1 ਤੋਂ ਕਹਿ ਰਿਹਾ ਸੀ ਕਿ ਉਹ ਕੈਨੇਡਾ ਚੋਂ ਕਿਵੇਂ ਆਇਆ, ਫੋਰਚੂਨਰ ਗੱਡੀ ਕਿਹਨੇ ਦਵਾਈ ਆ, ਜਿਹੜੇ ਬੰਦਿਆਂ ਨੇ ਉਹ ਜਵਾਕ ਚੁੱਕਿਆ ਨਾਲ ਉਹ ਕਿਵੇਂ ਸੰਪਰਕ ਚ ਆਏ, ਕਿੱਦਾਂ ਇਹਨਾਂ ਦਾ ਆਪਸ ਦੇ ਵਿੱਚ ਜੋੜ ਮੇਲ ਹੋਇਆ, ਉਹ ਸਾਰੀਆਂ ਚੀਜ਼ਾਂ ਦਾ ਹਾਲੇ ਵੀ ਮਤਲਬ ਕਿ ਮਾਂ ਪਿਓ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਵੀ ਨਹੀਂ ਸਪਸ਼ਟ ਹੈ।
ਹੂੰ ਜੀ ਜੀ ਬਿਲਕੁਲ, ਉਹ ਚੀਜ਼ਾਂ ਤੇ ਹਨੇਰੇ 'ਚ ਹੀ ਰਹਿ, ਕੁਝ ਚੀਜ਼ਾਂ ਬੰਦੇ ਨਾਲ ਹੀ ਚਲੀਆਂ ਜਾਂਦੀਆਂ।
ਹਾਂਜੀ, ਉਹ ਚੀਜ਼ਾਂ ਹਾਂ ਜੀ ਬਿਲਕੁਲ, ਕੁਝ ਰਾਜ਼ ਜਿਹੜੇ ਹੁੰਦੇ ਆ ਉਹ ਮੁਰਦੇ ਦੇ ਨਾਲ ਹੀ ਚਲੇ ਜਾਂਦੇ ਆ।
ਹੂੰ
ਤਾਂ ਖੈਰ ਦੇਖੋ ਹੁਣ ਅੱਗੇ ਕੀ ਹੁੰਦਾ, ਪਰ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇਸ ਮੁਤਲਕ ਪਟੀਸ਼ਨ ਪਾ ਦਿੱਤੀ ਹੈ ਕਿ ਇਹਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ।
ਜੀ
ਜੇ ਜਾਂਚ ਸੀਬੀਆਈ ਕੋਲ ਚਲੇ ਗਈ ਤੇ ਇਸ ਮਾਮਲੇ 'ਚ ਕੁਝ ਐਸਾ ਵੈਸਾ ਨਿਕਲ ਆਇਆ ਤਾਂ ਆ ਜਿਹੜੇ ਕੁਝ ਕੁ ਮਹੀਨਿਆਂ 'ਚ 40 ਤੋਂ ਵੱਧ ਐਨਕਾਊਂਟਰ ਹੋਏ ਨੇ ਪੰਜਾਬ 'ਚ, ਮੈਨੂੰ ਲੱਗਦਾ ਕਿ ਕੁਝ ਹੋਰ ਮਾਮਲੇ ਵੀ ਜਿਹੜੇ ਫਿਰ ਕੋਰਟ ਕਚਹਿਰੀਆਂ 'ਚ ਜਾ ਸਕਦੇ ਆ।
ਹੂੰ ਹੂੰ ਖੁੱਲ੍ਹ ਸਕਦੇ। ਜੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ। ਗੁਰਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਅੱਜ ਵੀ ਪੰਜਾਬ ਦੀ ਨੌਜਵਾਨੀ ਦਾ ਪੰਜਾਬ ਪੁਲਿਸ ਕਹਿੰਦੇ ਐਨਕਾਊਂਟਰ ਕਰ ਰਹੀ ਹੈ, ਭਾਵੇਂ ਤਰੀਕੇ ਬਦਲ ਗਏ ਨੇ। ਕਿਡਨੈਪਿੰਗ ਕੇਸ ਕਹਿੰਦੇ ਗੱਲ ਹੋਰ ਜਾਪਦੀ ਹੈ ਤੇ ਐਨਕਾਊਂਟਰ ਤਾਂ ਫੇਕ ਹੀ ਲੱਗਦਾ, ਬਰਾੜ ਸਾਹਿਬ ਕਹਿ ਰਹੇ ਨੇ। ਖੈਰ ਦੇਖੋ ਜੀ, ਹੁਣ ਇਹ ਜੇ ਮਾਮਲਾ ਚਲਿਆ ਗਿਆ ਅੱਗੇ ਜਾਂਚ ਤੱਕ ਤੇ ਫਿਰ ਖੁੱਲ੍ਹੇਗਾ ਜ਼ਰੂਰ, ਕੁਛ ਨਾ ਕੁਛ ਦੇ ਸਾਹਮਣੇ ਆਏਗਾ। ਮਿੰਟੂ ਜੀ, ਅਗਲੀ ਖਬਰ ਮੈਂ ਸਾਂਝੀ ਕਰਦਾ। ਇੱਕ ਹੋਰ ਢਿੱਲੋਂ ਸਾਹਿਬ ਨੇ, RTA Pradeep Singh Dhillon, ਉਹਨਾਂ ਦੀ ਵੀ ਜ਼ਮਾਨਤ ਰੱਦ ਹੋ ਗਈ। ਕੋਈ ਕੇਸ ਸੀ ਕਹਿੰਦੇ ਭ੍ਰਿਸ਼ਟਾਚਾਰ ਦਾ। ਇਹ ਕਿਹੜਾ ਕੇਸ ਸੀਗਾ ਜੀ ਤੇ ਜ਼ਮਾਨਤ ਕਿਉਂ ਰੱਦ ਹੋ ਗਈ ਹੈ?
ਦੇਖੋ, ਤੁਹਾਨੂੰ ਯਾਦ ਹੋਣਾ 7 ਅਪ੍ਰੈਲ ਨੂੰ ਇੱਕ ਬਹੁਤ ਤਗੜੀ ਰੇਡ ਕੰਡਕਟ ਕੀਤੀ ਗਈ ਸੀਗੀ ਵਿਜੀਲੈਂਸ ਵੱਲੋਂ।
ਹੂੰ।
ਇਹ ਕੁਝ ਦਫ਼ਤਰ ਆ ਜਿਨ੍ਹਾਂ, ਵੈਸੇ ਤੇ ਬਹੁਤ ਸਾਰੇ ਦਫ਼ਤਰ ਹੋਣਗੇ ਜਿਨ੍ਹਾਂ ਦੇ ਵਿੱਚ ਲੱਸੀ ਪਾਣੀ ਚੱਲਦਾ ਹੈ।